ਨਵਾਂ ਸ਼ਹਿਰ ਦੇ ਬੰਗਾ ਸ਼ਹਿਰ ਦੇ ਮੇਨ ਰੋਡ ਤੇ ਕਬਾੜੀਏ ਦੀ ਦੁਕਾਨ ਤੇ ਲੱਗੀ ਭਿਆਨਕ ਅੱਗ। ਅੱਗ ਲੱਗਣ ਨਾਲ ਹੋਇਆ ਲੱਖਾਂ ਰੁਪਈਆਂ ਦਾ ਨੁਕਸਾਨ। ਭੀੜ ਭਾੜ ਵਾਲੀ ਜਗ੍ਹਾ ਹੋਣ ਕਰਕੇ ਹੋਰ ਵੀ ਹੋਰ ਨੁਕਸਾਨ ਦੇ ਖਦਸ਼ੇ ਹੋਰ ਵੀ ਵੱਡੇ ਹੋਏ ਸਨ। ਪੁਲਿਸ ਨੇ ਜੱਕ ਦਾ ਫੈਸਲਾ ਲੈਂਦੇ ਹੋਏ ਰਸਤੇ ਨੂੰ ਹੀ ਡਿਵਾਈਡ ਕੀਤਾ ਅਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵੀ ਮੰਗਵਾਈਆਂ, ਜਿਨ੍ਹਾਂ ਨੇ ਤੁਰੰਤ ਅੱਗ ਤੇ ਕਾਬੂ ਪਾਉਣ ਦੀ ਕਾਫੀ ਮੁਸ਼ੱਕਤ ਕਰਨੀ ਸ਼ੁਰੂ ਕਰ ਦਿੱਤੀ। ਦੇਖਣ ਵਿੱਚ ਲੋਕ ਜ਼ਿਆਦਾਤਰ ਵੀਡੀਓ ਬਣਾਉਣ ਵਿੱਚ ਲੱਗੇ ਹੋਏ ਸਨ। ਅੱਗ ਤੇ ਕਾਬੂ ਪਾਉਣ ਵਿੱਚ ਬਹੁਤ ਹੀ ਘੱਟ ਲੋਕ, ਜਿਨ੍ਹਾਂ ਨੇ ਅੱਗ ਤੇ ਕਾਬੂ ਪਾਉਣ ਦੇ ਵਿੱਚ ਕੋਸ਼ਿਸ਼ ਕੀਤੀ, ਉਹ ਵਧਾਈ ਦੇ ਪਾਤਰ ਹਨ ਕਿ ਸਾਡੇ ਸ਼ਹਿਰ ਘੱਟੋ ਘੱਟ ਸ਼ਹਿਰਾਂ ਤੱਕ ਇੱਦਾਂ ਦੇ ਲੋਕ ਹਜੇ ਵੀ ਹਨ।
ਸਰ, ਕਿੰਨੇ ਟਾਈਮ ਦੇ ਵਿੱਚ ਗੱਡੀ ਪਹੁੰਚ ਗਈ ਤੁਹਾਡੀ?
ਸਰ, 10 ਕੁ ਮਿੰਟ ਦਾ, 15 ਮਿੰਟ ਜੀ। ਹਾਂਜੀ, ਹਾਂਜੀ।
ਗੱਡੀ ਫਗਵਾੜੇ ਤੋਂ ਵੀ ਆਉਣੀ ਹੈ?
ਹਾਂਜੀ ਸਰ, ਹਾਂਜੀ।
ਅੰਦਰੋਂ ਕਰਾ ਦੋ ਕਲੀਅਰ।
ਹਾਂਜੀ, ਹਾਂਜੀ। ਹਾਂਜੀ, ਮੈਂ ਹਰਕਿਸ਼ਨ ਸਿੰਘ ਹੈ ਜੀ, ਫਾਇਰਮੈਨ। ਹਾਂਜੀ।
ਕੀ ਆ ਤੁਹਾਡਾ ਅਹੁਦਾ ਇੱਥੇ?
ਮੈਂ ਫਾਇਰਮੈਨ ਸਰ। ਹਾਂਜੀ ਸਰ।
ਦੁਕਾਨ ਤੇ ਅੱਗ ਲੱਗੀ ਹੈ, ਕਿੱਦਾਂ ਲੱਗੀ, ਕੋਈ ਪਤਾ ਲੱਗਾ?
ਇਹ ਦੁਕਾਨ ਬੰਦ ਕਰਕੇ ਗਏ ਸੀ, ਇਹਨਾਂ ਦੇ ਰਿਸ਼ਤੇਦਾਰਾਂ ਦੇ ਕਿਸੇ ਦੀ ਡੈਥ ਹੋਈ ਸੀਗੀ। ਅੱਧਾ ਘੰਟਾ ਹੋਇਆ, ਘੰਟਾ ਕੁ ਇਹ ਨਵੇਂ ਸ਼ਹਿਰ ਅਜੇ ਪਹੁੰਚੇ, ਇਹਨਾਂ ਨੂੰ ਉੱਥੋਂ ਫੋਨ ਆ ਗਿਆ ਵੀ ਪਿੱਛੇ ਅੱਗ ਲੱਗ ਗਈ ਆ। ਇਹ ਦੁਕਾਨ ਬੰਦ ਕਰਕੇ ਗਏ ਸੀ।
ਕੀ ਨਾਂ ਆ ਦੁਕਾਨ ਦੇ ਮਾਲਕ ਦਾ?
ਰਜਿੰਦਰ ਕਬਾੜੀਆ।
ਰਜਿੰਦਰ ਕਬਾੜੀਆ। ਇੱਥੇ ਪੰਜਾਬ ਦੇ ਆ ਕਿ ਪ੍ਰਵਾਸੀ ਆ?
ਪੰਜਾਬ ਦੇ ਹੀ ਆ ਜੀ, ਬੰਗਿਆਂ 'ਚ ਹੀ ਰਹਿੰਦੇ ਆ ਇਸ ਵੇਲੇ।
ਕਿੰਨਾ ਕੁ ਨੁਕਸਾਨ ਦੇ ਹੋਣ ਦੀ ਲੱਗਦਾ?
ਨੁਕਸਾਨ ਤਾਂ ਹੁਣ ਦੇਖ ਕੇ ਪਤਾ ਲੱਗੂਗਾ ਜੀ ਕੀ ਹੋਇਆ।
ਕੋਈ ਕੈਜੂਅਲਟੀ ਤਾਂ ਨਹੀਂ, ਕੋਈ ਅੰਦਰ ਹੈ ਤਾਂ ਨਹੀਂ ਸੀ?
ਨਹੀਂ, ਕੋਈ ਨਹੀਂ ਸੀਗਾ, ਦੁਕਾਨ ਬੰਦ ਕਰਕੇ ਗਏ ਸੀਗੇ।
ਫਾਇਰ ਬ੍ਰਿਗੇਡ ਦਾ ਸ਼ਾਰਟ ਕੌਣ?